ਸੀਟ ਸ਼ੇਅਰਿੰਗ ਹੋਏ ਜਾਣੀ ਆ ਤੇ ਉਸ ਤੋਂ ਬਗੈਰ ਇਹਨਾਂ ਕੋਲ ਚਾਰਾ ਵੀ ਕੋਈ ਨਹੀਂ। ਤੇ ਦੂਜੇ ਪਾਸੇ ਇੱਥੇ ਸਿਸਟਮ ਹੁਣ ਇਹੋ ਜਿਹਾ ਹੋ ਚੁੱਕਿਆ ਵੀ ਕੋਈ ਵੀ ਪਾਰਟੀ ਇੱਕ ਥਾਪੜ ਕੇ ਨਹੀਂ ਕਹਿ ਸਕਦੀ। ਬੇਸ਼ੱਕ ਕਹਿਣ ਨੂੰ ਸਾਰੇ ਹੀ ਕਹੀ ਜਾਂਦੇ ਆ ਵੀ ਤੇਰਾਂ ਅਸੀਂ ਲੈ ਜਾਂਗੇ, ਤੇਰਾਂ ਅਸੀਂ ਲੈ ਜਾਂਗੇ, ਤੇਰਾਂ ਅਸੀਂ ਲੈ ਜਾਂਗੇ, ਪਰ ਤੇਰਾਂ ਤੇਰਾਂ ਵਾਲੀ ਜਿਹੜੀ ਕਹਾਣੀ ਹੈ ਨਹੀਂ, ਕਿਉਂਕਿ ਪੰਜਾਬ ਦੀ ਜਿਹੜੀ ਸਿਆਸਤ ਆ ਨਾ, ਪੰਜਾਬ ਦੇ ਲੋਕ ਸਾਰਿਆਂ ਤੋਂ ਤੰਗ ਆ। ਅਸਲ ਦੇ ਵਿੱਚ ਜੇ ਦੇਖਿਆ ਜਾਵੇ, ਜਿਹੜੀ ਆਪਾਂ ਜੇ ਐਨ ਫੀਲਡ ਤੇ ਗੱਲ ਕਰੀਏ ਨਾ, ਪੰਜਾਬ ਦੇ ਲੋਕ ਸਾਰਿਆਂ ਤੋਂ ਦੁਖੀ ਆ, ਕਿਉਂਕਿ ਪੰਜਾਬ ਦੇ ਲੋਕਾਂ ਨੂੰ ਇਨਸਾਫ ਨਹੀਂ ਮਿਲ ਰਿਹਾ। ਪੰਜਾਬ ਦੇ ਲੋਕ
ਖਹਿਰਾ ਤੋਂ ਬਾਅਦ ਨਵਜੋਤ ਸਿੰਘ ਸਿੱਧੂ ਵੀ ਚਰਚਾ ਵਿੱਚ ਨੇ। ਨਵਜੋਤ ਸਿੰਘ ਸਿੱਧੂ ਆਪਣੀਆਂ ਵੱਖਰੀਆਂ ਰੈਲੀ ਕਰਕੇ ਇੱਕ ਪਾਸੇ ਕਾਂਗਰਸ ਨਾਲ ਅੰਦਰ ਖਾਤੇ ਆਡਾ ਲਾ ਰਹੇ ਨੇ, ਦੂਜੇ ਪਾਸੇ ਪੰਜਾਬ ਸਰਕਾਰ ਨੂੰ ਜ਼ਰੂਰ ਵੰਗਾਰ ਰਹੇ ਨੇ। ਤੇ ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਕਿ ਨਵਜੋਤ ਸਿੰਘ ਸਿੱਧੂ ਲੀਹੋਂ ਲਹੇ ਹੋਏ ਨੇ ਤੇ ਉਹ ਤੱਥਾਂ ਦੇ ਆਧਾਰ ਤੇ ਗੱਲ ਨਹੀਂ ਕਰਦੇ। ਕੀ ਲੱਗਦਾ ਕਿ ਆਉਣ ਵਾਲੇ ਕੁਝ ਦਿਨਾਂ ਦੌਰਾਨ ਖਹਿਰਾ ਤੇ ਨਵਜੋਤ ਸਿੰਘ ਸਿੱਧੂ ਦੁਆਲੇ ਜ਼ਿਆਦਾ ਸਿਆਸਤ ਘੁੰਮੇਗੀ?
ਦੇਖੋ, ਨਵਜੋਤ ਸਿੰਘ ਸਿੱਧੂ ਦਾ ਜਿਹੜਾ ਕੰਮ ਕਰਨ ਦਾ ਤਰੀਕਾ ਵੱਖਰਾ ਹੈ, ਕਿਉਂਕਿ ਉਹ ਸਿੱਖ ਕੌਮ ਦੀ ਗੱਲ ਨਹੀਂ ਬਾਹਲੀ ਕਰ ਰਹੇ, ਸਿਵਾਏ ਗੁਰਦੇਵ ਸਿੰਘ ਕੌਂਕੇ ਦੇ ਕੇਸ ਦੇ। ਉਹਨਾਂ ਨੇ ਅੰਮ੍ਰਿਤਪਾਲ ਦਾ ਕੇਸ।
ਸੁਖਪਾਲ ਸਿੰਘ ਖਹਿਰਾ ਬਰੀ ਜ਼ਮਾਨਤ ਤੇ ਆ ਗਏ ਨੇ ਜੋ ਕਪੂਰਥਲਾ ਦੀ ਅਦਾਲਤ ਹੈ। ਖਹਿਰਾ ਦਾ ਕਹਿਣਾ ਹੈ ਕਿ ਇਹ ਝੂਠਾ ਕੇਸ ਪੁਲਿਸ ਨੇ ਬਦਲੇ ਦੀ ਭਾਵਨਾ ਨਾਲ ਦਰਜ ਕੀਤਾ ਸੀ। ਉਸ ਤੋਂ ਪਹਿਲਾਂ ਜਿਹੜਾ ਨਸ਼ਿਆਂ ਵਾਲਾ ਕੇਸ ਆ ਉਹ ਵੀ ਕਹਿੰਦੇ ਉਸ ਉੱਤੇ ਝੂਠਾ ਪਾਇਆ ਗਿਆ। ਉਹਨਾਂ ਇਹ ਵੀ ਕਿਹਾ ਕਿ ਪ੍ਰਕਾਸ਼ ਸਿੰਘ ਬਾਦਲ ਨੇ ਇੱਕ ਵਾਰੀ ਜਦੋਂ ਅਕਾਲੀ ਦਲ ਦੀ ਪਹਿਲਾਂ ਸਰਕਾਰ ਸੀ, ਇਹ ਕੇਸ ਉਹਦੇ ਉੱਤੇ ਬਣ ਨਹੀਂ ਸੀ ਦਿੱਤਾ। ਖਹਿਰੇ ਨੇ ਕਿਹਾ ਕਿ ਮੇਰੇ ਪਿਤਾ ਨਾਲ ਬਾਦਲ ਇਕੱਠੇ ਰਹੇ ਨੇ ਜੇਲ੍ਹ ਦੇ ਵਿੱਚ, ਉਸ ਗੱਲ ਦਾ ਮੈਨੂੰ ਜ਼ਰੂਰ ਖਹਿਰਾ ਬਾਦਲ ਨੇ ਫਾਇਦਾ ਦਿੱਤਾ। ਪਰ ਅੱਜ ਫਿਰ ਜ਼ਮਾਨਤ ਜੋ ਹਾਈ ਕੋਰਟ ਤੋਂ ਮਿਲੀ ਆ ਐਨਡੀਪੀਐਸ ਐਕਟ ਤਹਿਤ ਖਹਿਰਾ ਨੂੰ, ਉਹਦੇ ਬਾਰੇ ਪੰਜਾਬ ਸਰਕਾਰ ਫਿਰ ਸੁਪਰੀਮ ਕੋਰਟ ਦੇ ਵਿੱਚ ਗਈ ਹੋਈ ਆ ਕਿ ਇਹ ਜ਼ਮਾਨਤ ਗਲਤ ਹੈ। ਕੀ ਲੱਗਦਾ ਕਿ ਜਿਹੜਾ ਕੋਈ ਲੀਡਰ ਲੋਕਾਂ ਦੇ ਹੱਕ ਦੀ ਗੱਲ ਕਰਦਾ, ਸਿੱਖ ਨੌਜਵਾਨਾਂ ਦੇ ਪੱਖ 'ਚ ਬੋਲਦਾ, ਉਹਨੂੰ ਮੌਜੂਦਾ ਸਰਕਾਰ ਵੀ ਦਬਾਉਣ ਦੀ ਕੋਸ਼ਿਸ਼ ਕਰ ਰਹੀ ਹੈ? ਜਿਸ ਤਰ੍ਹਾਂ ਅੱਜ ਖਹਿਰੇ ਨੇ ਵੀ ਕਈ ਖੁਲਾਸੇ ਕੀਤੇ ਨੇ ਕਿ ਉਹਦੀ ਜਿਹੜੀ ਬੈਰਕ ਸੀ ਉਹਦੇ ਵਿੱਚ ਵੀ ਕੈਮਰੇ ਲਗਾ ਦਿੱਤੇ ਗਏ, ਉਹਦੇ ਉੱਤੇ ਝੂਠੇ ਗਵਾਹ ਪੇਸ਼ ਕਰਕੇ ਕੇਸ ਕਰੇ ਜਾ ਰਹੇ ਨੇ, ਝੂਠੇ ਗਵਾਹ ਪੇਸ਼ ਕਰਕੇ ਉਹਦਾ ਜਿਹੜਾ ਕੇਸ ਚਲਾਇਆ ਜਾ ਰਿਹਾ, ਤੇ ਨਾਲ ਰਾਣਾ ਗੁਰਜੀਤ ਤੇ ਵੀ ਤਵਾ ਧਰਿਆ ਉਹਨੇ ਕਿ ਰਾਣਾ ਗੁਰਜੀਤ ਨੇ ਵੀ ਉਹਨੂੰ ਨੁਕਸਾਨ ਪਹੁੰਚਾਇਆ। ਇਹਦੇ ਬਾਰੇ ਕੀ ਕਹੋ?
ਦੇਖੋ ਖੋਖਰ ਸਾਹਿਬ, ਸੁਖਪਾਲ ਸਿੰਘ ਖਹਿਰਾ ਇੱਕ ਬੇਬਾਕ ਤੇ ਨਿਧੜਕ ਆਗੂ ਆ। ਉਹ ਲੰਮੇ ਸਮੇਂ ਤੋਂ ਆਪਣੀ ਗੱਲ ਹਰ ਪਲੇਟਫਾਰਮ ਤੋਂ, ਚਾਹੇ ਜਿਹੜੀ ਮਰਜ਼ੀ ਪਾਰਟੀ 'ਚ ਰਹੇ, ਆਮ ਆਦਮੀ ਪਾਰਟੀ 'ਚ ਰਹੇ, ਉਹਨਾਂ ਨੇ ਯੂਆਪਾ ਦੀ ਵਿਰੋਧਤਾ ਕੀਤੀ, ਉਹਨਾਂ ਨੇ ਹਰ ਗੱਲ ਦੀ ਵਿਰੋਧਤਾ ਕੀਤੀ। ਤੇ ਜਿਹੜਾ ਇਹ ਇਸ ਤਰ੍ਹਾਂ ਦਾ ਜਿਹੜਾ ਸਿਸਟਮ ਆ ਹੁਣ ਇਸ ਸਰਕਾਰ ਦੇ ਵਿੱਚ, ਜਦੋਂ ਹੁਣ ਐਮ ਐਲ ਏ ਚੁਣੇ ਹੋਏ ਆਏ ਕਾਂਗਰਸ ਵੱਲੋਂ, ਤੇ ਲਗਾਤਾਰ ਉਹ ਜਿਹੜੇ ਯੂਆਪਾ ਦੇ ਕੇਸ ਸੀਗੇ ਭਾਈ ਅੰਮ੍ਰਿਤਪਾਲ ਸਿੰਘ ਹੋਣਾ ਤੇ ਉਹਨਾਂ ਦੇ ਹੱਕ ਦੇ ਵਿੱਚ ਜ਼ੋਰਦਾਰ ਆਵਾਜ਼ ਬੁਲੰਦ ਕਰੀ ਉਹਨਾਂ ਨੇ ਵੀ ਇਹ ਗਲਤ ਹੋਇਆ। ਇੱਥੋਂ ਤੱਕ ਕਿ ਜਿਹੜੀਆਂ ਉਹਨਾਂ ਨੇ ਦੂਜੇ ਬਾਹਰਲੇ ਕੰਟਰੀਆਂ ਦੇ ਵਿੱਚ ਜਿਹੜੀਆਂ ਕਿਲਿੰਗਸ ਹੋਈਆਂ ਸਿੱਖਾਂ ਦੀਆਂ, ਨਿੱਜਰ ਨਿੱਜਰ ਦਾ ਕੇਸ ਬੜਾ ਇੰਪੋਰਟੈਂਟ ਹੋਇਆ, ਤੇ ਹੋਰ ਬਾਕੀ ਜਿੰਨੇ ਵੀ ਲੰਡਨ ਦੇ ਵਿੱਚ ਹੋਇਆ ਅਵਤਾਰ ਸਿੰਘ ਖੰਡੇ ਦਾ, ਉਹਦੇ ਬਾਰੇ ਵੀ ਇਹਨਾਂ ਨੇ ਆਵਾਜ਼ ਬੁਲੰਦ ਕੀਤੀ ਵੀ ਇਹ ਗਲਤ ਹੋ ਰਿਹਾ। ਈਵਨ ਦੀਪ ਸਿੰਘ ਸਿੱਧੂ ਦੇ ਬਾਰੇ ਜਿਹੜਾ ਕਿ ਜਿਹਨੂੰ ਇਹਨਾਂ ਨੇ ਐਕਸੀਡੈਂਟ ਬਣਾਇਆ ਗਿਆ, ਉਹਦੇ ਵਿੱਚ ਵੀ ਉਹਨਾਂ ਨੇ ਕਿਹਾ ਵੀ ਮੈਨੂੰ ਇਹ ਸ਼ੱਕ ਪੈਂਦਾ ਵੀ ਜਿਸ ਤਰ੍ਹਾਂ ਬਾਹਰ ਹੋਇਆ ਵੀ ਇਹਦਾ ਵੀ ਮਰਡਰ ਹੋਇਆ ਹੋਣਾ। ਤੋ ਇਹ ਇਹਨਾਂ ਨੇ ਬੜੀ ਬੇਬਾਕ ਤਰੀਕੇ ਨਾਲ ਟਿੱਪਣੀਆਂ ਕਰੀਆਂ, ਕਦੇ ਪਰਵਾਹ ਨਹੀਂ ਕਰੀ ਅਜਿਹੇ ਆਗੂ ਦੀ ਆਵਾਜ਼ ਨੂੰ ਬੰਦ ਕਰਨ ਦਾ। ਔਰ ਖਾਸ ਤੌਰ ਤੇ ਭਗਵੰਤ ਸਿੰਘ ਮਾਨ ਦੇ ਉਹਨਾਂ ਨੇ ਜਿਹੜੀ ਜਿਹੜੀ ਮੰਤਰੀਆਂ ਦੇ ਬਾਰੇ, ਕਟਾਰੂ ਚੱਕ ਬਾਰੇ ਬੜਾ ਤਕੜਾ ਸਟੈਂਡ ਲਿਆ, ਤੇ ਉਸ ਤੋਂ ਬਾਅਦ ਮਾਈਨਿੰਗਸ ਬਾਰੇ ਬੜਾ ਸਟੈਂਡ ਲਿਆ। ਤੇ ਦੂਜੀ ਗੱਲ ਤੁਸੀਂ ਦੇਖੋ, ਉਹਨਾਂ ਦੇ ਬਿਲਕੁਲ ਉਹਨਾਂ ਦੇ ਪਰਿਵਾਰ ਦੇ ਜਿਹੜੇ ਅਸੈਸੇ ਆ, ਜਿਵੇਂ ਉਹਨਾਂ ਦੀ ਭੈਣ ਦਾ, ਉਹਨਾਂ ਦੀ ਵਾਈਫ ਦੇ ਗਹਿਣਿਆਂ ਸੋਨਾ, ਉਹ ਸਾਰਾ ਉਸ ਦੇ ਬਾਰੇ ਵੀ ਉਹ ਬੋਲਦੇ ਰਹੇ ਆ। ਸੋ ਇਹ ਤੇ ਸ਼ਰੇਆਮ, ਕਿਉਂਕਿ ਉਸ ਕੇਸ ਦੇ ਵਿੱਚ ਇਹਨਾਂ ਨੂੰ ਕਾਬੂ ਕਰਨ ਦੀ ਕੋਸ਼ਿਸ਼ ਕਰੀ ਹੈ ਜਿਹੜਾ ਦੋ ਹਜ਼ਾਰ ਪੰਦਰਾਂ ਦੇ ਵਿੱਚ ਅਕਾਲੀ ਦਲ ਦੀ ਸਰਕਾਰ ਸਮੇਂ ਜਿਹੜਾ ਇਹਨਾਂ ਨੇ ਉਹ ਤੇ ਬਣਾਇਆ ਸੀਗਾ, ਜਿਹਦੇ 'ਚ ਉਹ ਕਹਿੰਦੇ ਆ ਵੀ ਉਸ ਸਮੇਂ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਮੈਂ ਲਗਾਤਾਰ ਵਿਰੋਧਤਾ ਕਰ ਰਿਹਾ ਸੀਗਾ, ਜਦੋਂ ਮੈਨੂੰ ਇਸ ਕੇਸ ਦੇ ਵਿੱਚ ਫਸਾਇਆ ਗਿਆ ਤਾਂ ਪ੍ਰਕਾਸ਼ ਸਿੰਘ ਬਾਦਲ ਨੇ ਇਹ ਗ੍ਰਿਫਤਾਰੀ ਨਹੀਂ ਹੋਣ ਦਿੱਤੀ ਸੀਗੀ ਉਸੇ ਕੇਸ ਦੇ ਵਿੱਚ। ਹਾਲਾਂਕਿ ਉਹ ਕੇਸ ਵੀ ਉਹਨਾਂ ਨੂੰ ਸੁਪਰੀਮ ਕੋਰਟ ਤੋਂ ਰਾਹਤ ਮਿਲੀ ਹੋਈ ਆ। ਸੁਪਰੀਮ ਕੋਰਟ ਨੇ ਕਿਹਾ ਵਾ ਵੀ ਜਦੋਂ ਇੱਕ ਦੋਸ਼ੀ ਨੂੰ ਸਜ਼ਾ ਹੋ ਚੁੱਕੀ ਹੋਵੇ, ਤੁਸੀਂ ਉਸ ਕੇਸ ਦੇ ਵਿੱਚ ਦੁਬਾਰਾ ਸਮਨਿੰਗ ਨਹੀਂ ਕਰ ਸਕਦੇ, ਤੇ ਉਸ ਕੇਸ ਦੇ ਵਿੱਚ ਇਹਨਾਂ ਦੀ ਬੇਲ ਹੋ ਗਈ ਸੀਗੀ। ਦੁਬਾਰਾ ਇਹਨਾਂ ਨੂੰ ਫਿਰ ਇੱਕ ਹੋਰ ਇੱਕ ਲੇਡੀ ਦੇ ਕੇਸ 'ਚ ਵੀ ਇਹਨੂੰ ਧਮਕੀਆਂ ਦਈਆਂ ਗਈਆਂ, ਦੁਬਾਰਾ ਫਿਰ ਉਹ ਬੇਲ ਤੋਂ ਬਾਅਦ ਦੁਬਾਰਾ ਫਿਰ ਅਰੈਸਟ ਕੀਤਾ ਗਿਆ। ਉਹਨਾਂ ਨੇ ਤਾਂ ਅੱਜ ਬੜੇ ਭਾਵੁਕ ਸਪੀਚ ਦਈ ਆ, ਉਹਨਾਂ ਨੇ ਨੈਲਸਨ ਮੰਡੇਲੇ ਦੀ ਵੀ ਕਹਾਣੀਆਂ ਸੁਣਾਈਆਂ ਤੇ ਸਾਰਾ ਕੁਝ ਦੱਸਿਆ ਵੀ ਜਿਸ ਤਰ੍ਹਾਂ ਉਹ ਜੇਲ੍ਹ ਦੇ ਵਿੱਚ ਰਹੇ, ਨੈਲਸਨ ਮੰਡੇਲਾ ਦੀ ਮੈਂ ਕਿਤਾਬ ਤੋਂ ਬੜਾ ਪ੍ਰਭਾਵਿਤ ਹੋਇਆ, ਤੇ ਆਪਣੇ ਪਿਤਾ ਜੀ ਸਰਦਾਰ ਸੁਖਜਿੰਦਰ ਸਿੰਘ ਦੀ ਵੀ ਬੜੀਆਂ ਉਹਨਾਂ ਨੇ ਦੱਸਿਆ ਵੀ ਉਹਨਾਂ ਨੇ ਜਿਹੜੀਆਂ ਭਾਰਤ ਦੀਆਂ ਸਾਰੀਆਂ ਜੇਲ੍ਹਾਂ ਤਕਰੀਬਨ ਉਹਨਾਂ ਨੇ ਕੱਟੀਆਂ, ਬੜੀ ਲੰਮੀ ਜੇਲ੍ਹ ਕੱਟੀ ਆ ਉਹਨਾਂ ਨੇ। ਤੇ ਆਪਣੇ ਸੋਲੀਟਰੀ ਕਨਫਾਈਨਮੈਂਟ ਦੀ ਗੱਲ ਦੱਸਦੇ ਆ ਵੀ ਮੇਰੇ ਤੇ ਕੈਮਰੇ ਲਾਏ ਗਏ, ਮੈਨੂੰ ਕਿਵੇਂ ਅਣਮਨੁੱਖੀ ਟੌਰਚਰ, ਮੈਂਟਲ ਟੌਰਚਰ ਕਰਨ ਦੀ ਕੋਸ਼ਿਸ਼ ਕੀਤੀ ਗਈ। ਤੇ ਨਾਲ ਹੀ ਇਹ ਵੀ ਦੱਸ ਰਹੇ ਆ ਵੀ ਜੇਲ੍ਹਾਂ ਦੇ ਵਿੱਚ ਪੰਜਾਹ ਪਰਸੈਂਟ ਬੰਦੇ ਨਜਾਇਜ਼ ਆ। ਆ ਅੱਜ ਵੀ ਉਹ ਨਸ਼ਿਆਂ ਦੇ ਹੱਕ ਦੇ ਵਿੱਚ ਵੀ ਜਿਹੜੇ ਨਸ਼ਿਆਂ ਤੇ ਜਿਹੜੇ ਐਨ ਡੀ ਪੀ ਐਕਟ ਲਾ ਰਹੇ ਆ, ਉਹਨਾਂ 'ਚ ਪੰਜਾਹ ਪਰਸੈਂਟ ਕੇਸ ਨਜਾਇਜ਼ ਆ। ਪੁਲਿਸ ਦੀ ਇੱਕੋ ਕਹਾਣੀ ਆ ਵੀ ਉਹ ਚਲੇ ਗਏ ਸੀ, ਫੜਿਆ ਗਿਆ, ਨਸ਼ਾ ਮਿਲ ਗਿਆ, ਇੱਦਾਂ ਹੋ ਗਿਆ, ਉੱਦਾਂ ਹੋ ਗਿਆ। ਔਰ ਅੱਜ ਫੇਰ ਉਹ ਅੰਮ੍ਰਿਤਪਾਲ ਸਿੰਘ ਦੇ ਡਿਬਰੂਗੜ੍ਹ ਜੇਲ੍ਹ ਵਾਲੀ ਆਵਾਜ਼ ਫੇਰ ਚੱਕ ਰਹੇ ਆ, ਤੇ ਉਹ ਉਹ ਦੂਜੇ ਪਾਸੇ ਸੁਪਰੀਮ ਕੋਰਟ ਦੇ ਵੀ ਜਾਣਾ। ਇਹਦਾ ਮਤਲਬ ਸਰਕਾਰ ਇਹ ਚਾਹੁੰਦੀ ਆ ਵੀ ਇਹ ਬੰਦਾ ਜਿਹੜਾ ਇੰਨੀ ਜ਼ਿਆਦਾ ਵਿਰੋਧਤਾ ਕਰ ਰਿਹਾ, ਇੰਨਾ ਜ਼ਿਆਦਾ ਬੋਲ ਰਿਹਾ, ਵੀ ਇਹਨੂੰ ਜ਼ਰੂਰ ਕਿਸੇ ਨਾ ਕਿਸੇ ਤਰੀਕੇ ਨਾਲ ਅੰਦਰ ਕੀਤਾ ਜਾਵੇ। ਤੇ ਇਹ ਜਿਹੜੀ ਆ ਸਿਆਸੀ ਬਦਲਾਖੋਰੀ ਦੀ ਹੀ ਭਾਵਨਾ ਨਜ਼ਰ ਆ ਰਹੀ ਆ, ਹੋਰ ਇਹਦੇ 'ਚ ਕੁਝ ਨਹੀਂ ਲੱਗਦਾ, ਇਹ ਬਿਲਕੁਲ ਸਪਸ਼ਟ ਲੱਗ ਰਿਹਾ।
ਬਿਲਕੁਲ ਬਰਾੜ ਸਾਹਿਬ, ਖਹਿਰਾ ਤੋਂ ਬਾਅਦ ਨਵਜੋਤ ਸਿੰਘ ਸਿੱਧੂ ਵੀ ਚਰਚਾ ਵਿੱਚ ਨੇ। ਨਵਜੋਤ ਸਿੰਘ ਸਿੱਧੂ ਆਪਣੀਆਂ ਵੱਖਰੀਆਂ ਰੈਲੀ ਕਰਕੇ ਇੱਕ ਪਾਸੇ ਕਾਂਗਰਸ ਨਾਲ ਅੰਦਰ ਖਾਤੇ ਆਡਾ ਲਾ ਰਹੇ ਨੇ, ਦੂਜੇ ਪਾਸੇ ਪੰਜਾਬ ਸਰਕਾਰ ਨੂੰ ਜ਼ਰੂਰ ਵੰਗਾਰ ਰਹੇ ਨੇ। ਤੇ ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਕਿ ਨਵਜੋਤ ਸਿੰਘ ਸਿੱਧੂ ਲੀਹੋਂ ਲਹੇ ਹੋਏ ਨੇ ਤੇ ਉਹ ਤੱਥਾਂ ਦੇ ਆਧਾਰ ਤੇ ਗੱਲ ਨਹੀਂ ਕਰਦੇ। ਕੀ ਲੱਗਦਾ ਕਿ ਆਉਣ ਵਾਲੇ ਕੁਝ ਦਿਨਾਂ ਦੌਰਾਨ ਖਹਿਰਾ ਤੇ ਨਵਜੋਤ ਸਿੰਘ ਸਿੱਧੂ ਦੁਆਲੇ ਜ਼ਿਆਦਾ ਸਿਆਸਤ ਘੁੰਮੇਗੀ?
ਦੇਖੋ, ਨਵਜੋਤ ਸਿੰਘ ਸਿੱਧੂ ਦਾ ਜਿਹੜਾ ਕੰਮ ਕਰਨ ਦਾ ਤਰੀਕਾ ਵੱਖਰਾ ਹੈ, ਕਿਉਂਕਿ ਉਹ ਸਿੱਖ ਕੌਮ ਦੀ ਗੱਲ ਨਹੀਂ ਬਾਹਲੀ ਕਰ ਰਹੇ, ਸਿਵਾਏ ਗੁਰਦੇਵ ਸਿੰਘ ਕੌਂਕੇ ਦੇ ਕੇਸ ਦੇ। ਉਹਨਾਂ ਨੇ ਅੰਮ੍ਰਿਤਪਾਲ ਦਾ ਕੇਸ ਦੀ ਕੋਈ ਗੱਲ ਨਹੀਂ ਕਰੀ, ਕੋਈ ਬਾਹਰਲੇ ਉਹਨਾਂ ਦੀ ਗੱਲ ਨਹੀਂ ਕਰੀ ਤੇ ਹਰੇਕ ਉਸ ਤਰ੍ਹਾਂ ਦੀ ਗੱਲ ਨਹੀਂ। ਪਰ ਨਵਜੋਤ ਸਿੱਧੂ ਇਹ ਹਰ ਸਰਕਾਰ ਤੇ ਹਮਲਾ ਕਰ ਰਹੇ ਆ, ਉਹਨਾਂ ਦੀ ਕਰਪਸ਼ਨ ਬਾਰੇ, ਇਸ ਪੰਜਾਬ ਦੀ ਜਿਹੜਾ ਮੰਦਹਾਲੀ ਦਾ ਦੌਰ ਉਹਦੇ ਆਇਆ ਤੇ ਜਿਹੜੀ ਇਹਨਾਂ ਦੀ ਪਚੱਤਰ ਪੱਚੀ ਦੀ ਰੇਸ਼ੋ ਆ ਉਹਨਾਂ ਦੇ ਬਾਰੇ ਗੱਲ ਕਰ ਰਹੇ ਆ, ਔਰ ਉਹ ਜਿਹੜੀ ਇਹ ਪੰਜਾਬ ਸਰਕਾਰ ਦੀਆਂ ਪਾਲਿਸੀਆਂ ਉਹਨਾਂ ਦੀ ਆਲੋਚਨਾ ਕਰ ਰਹੇ ਆ, ਔਰ ਆਪਣਿਆਂ ਨੂੰ ਨਹੀਂ ਬਖਸ਼ ਰਹੇ। ਈਵਨ ਮਾਈਨਿੰਗ ਦੇ ਕੇਸ ਦੇ ਵਿੱਚ ਜਿਹੜਾ ਉਹਨਾਂ ਨੇ ਮਾਈਨਿੰਗ ਦੀ ਜਾਂਚ ਕਰਨ ਵਾਲਾ ਅਦਾਰਾ, ਉੱਥੇ ਪੰਜਾਬ ਸਰਕਾਰ ਦੀ ਸ਼ਿਕਾਇਤ ਵੀ ਕਰਤੀ ਆ ਤੇ ਉਹਦੇ ਬਾਰੇ ਵੀ ਕਾਫੀ ਉਹ ਬੇਬਾਕੀ ਨਾਲ ਚੱਲ ਰਹੇ ਆ। ਔਰ ਬੇਸ਼ੱਕ ਉਰੇ ਦੀ ਜਿਹੜੀ ਉਰੇ ਦੀ ਲੀਡਰਸ਼ਿਪ ਆ ਉਹਨਾਂ ਨੂੰ ਵਾਰ-ਵਾਰ ਅਗਾਹ ਕਰ ਰਹੀ ਆ ਵੀ ਤੁਸੀਂ ਇੱਦਾਂ ਡਿਸਿਪਲਿਨ ਤੋੜ ਰਹੇ ਹੋ, ਤੋੜ ਰਹੇ ਹੋ, ਪਰ ਕਾਂਗਰਸ ਹਾਈ ਕਮਾਂਡ ਦੀ ਦੇ ਵਿੱਚ ਬਿਲਕੁਲ ਉਹ ਜਿਵੇਂ ਉਹ ਕਹਿੰਦੇ ਆ ਵੀ ਉਹ ਵੀ ਮੈਂ ਉਹਨਾਂ ਨਾਲ ਪੂਰਾ ਤਾਲਮੇਲ ਮੇਰਾ ਦਿੱਲੀ ਚੰਡੀਗੜ੍ਹ ਜਾ ਕੇ ਹੋਇਆ ਸੀਗਾ ਤੇ ਮੈਂ ਦੱਸ ਚੁੱਕਿਆ ਔਰ ਉਹ ਇਸ ਗੱਲ ਨੂੰ ਅਹਿਸਾਸ ਹੋ ਚੁੱਕਿਆ ਉਹਨਾਂ ਨੂੰ ਤੇ ਮੈਂ ਅੱਗੇ ਨੂੰ ਵੀ ਰੈਲੀਆਂ ਕਰਦਾ ਰਹੂੰਗਾ। ਕਹਿਣ ਦਾ ਭਾਵ ਆ ਵੀ ਹਾਈ ਕਮਾਂਡ ਦਾ ਇੱਕ ਤਰ੍ਹਾਂ ਨਾਲ ਉਹਨਾਂ ਨੂੰ ਇਸ਼ਾਰਾ ਹੈ ਔਰ ਉਹ ਲਗਾਤਾਰ ਉਸ ਪਾਸੇ ਨੂੰ ਵਧ ਰਹੇ ਆ, ਉਹ ਵੀ ਬੁਲੰਦ ਕਰ ਰਹੇ ਆ। ਪਰ ਸੁਖਪਾਲ ਖਹਿਰੇ ਖਹਿਰੇ ਦੀ ਤਕਨੀਕ ਔਰ ਉਹਨਾਂ ਦੀ ਤਕਨੀਕ ਵਿੱਚ ਕਾਫੀ ਫਰਕ ਆ, ਦੋਨਾਂ 'ਚ ਫਰਕ ਆ। ਬੇਸ਼ੱਕ ਦੋਨੋਂ ਬੇਬਾਕ ਆ, ਪਰ ਉਹਨਾਂ ਦਾ ਦਾਇਰਾ ਵੱਖਰਾ, ਇਹਨਾਂ ਦਾ ਇੱਕ ਦਾਇਰਾ ਵੱਖਰਾ। ਇਹ ਜੋ ਮੈਂ ਦੇਖ ਰਿਹਾ ਇਹਨਾਂ ਦਾ ਸਿਸਟਮ ਜਿਹੜਾ।
ਕੀ ਲੱਗਦਾ ਸਾਹਿਬ, ਲੋਕ ਸਭਾ ਚੋਣਾਂ ਆਉਣ ਵਾਲੀਆਂ ਨੇ, ਉਦੋਂ ਪਹਿਲਾਂ ਪੰਚਾਇਤੀ ਚੋਣਾਂ ਵੀ ਹੋਣਗੀਆਂ। ਪੰਚਾਇਤੀ ਚੋਣਾਂ ਦੇ ਵਿੱਚ ਪਿੰਡਾਂ ਦੇ ਵਿੱਚ ਖਾਸ ਕਰਕੇ ਕਾਂਗਰਸ ਨਾਲ ਆਮ ਆਦਮੀ ਪਾਰਟੀ ਤੇ ਅਕਾਲੀ ਦਲ ਦੀ ਇੱਕ ਤਰ੍ਹਾਂ ਨਾਲ ਤਿੰਨ ਧਿਰੀ ਮੁਕਾਬਲਾ ਹੋਏਗਾ ਪੰਚਾਇਤੀ ਚੋਣਾਂ ਨੂੰ ਲੈ ਕੇ। ਉਸ ਤੋਂ ਬਾਅਦ ਲੋਕ ਸਭਾ ਚੋਣਾਂ ਨੇ। ਲੋਕ ਸਭਾ ਚੋਣਾਂ ਵਿੱਚ ਅਜੇ ਵੀ ਜਕੋ ਤੱਕੀ ਹੈ ਕਿ ਆਮ ਆਦਮੀ ਪਾਰਟੀ ਤੇ ਕਾਂਗਰਸ ਦਾ ਪੰਜਾਬ ਦੇ ਵਿੱਚ ਗੱਠਜੋੜ ਹੋਵੇਗਾ ਜਾਂ ਨਹੀਂ। ਅੱਜ ਥੋੜਾ ਜਿਹਾ ਸੁਰ ਢਿੱਲੇ ਜ਼ਰੂਰ ਪਏ ਨੇ ਰਾਜਾ ਵੜਿੰਗ ਦੇ। ਰਾਜਾ ਵੜਿੰਗ ਨੇ ਕਿਹਾ ਕਿ ਕਾਂਗਰਸ ਹਾਈ ਕਮਾਨ ਦਾ ਜੋ ਵੀ ਫੈਸਲਾ ਹੋਏਗਾ ਉਹ ਸਿਰ ਮੱਥੇ, ਪਰ ਅਸੀਂ ਆਪਣੀਆਂ ਭਾਵਨਾਵਾਂ ਦੱਸ ਚੁੱਕੇ ਹਾਂ ਕਿ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਨਾਲ ਸਮਝੌਤਾ ਨਹੀਂ ਹੋ ਸਕਦਾ। ਜਿਸ ਤਰ੍ਹਾਂ ਰਾਜਾ ਵੜਿੰਗ ਬੋਲੇ ਨੇ ਥੋੜਾ ਜਿਹਾ ਨਰਮ ਸੁਰ ਕਰਕੇ, ਉਹ ਤੋਂ ਲੱਗਦਾ ਕਿ ਉੱਪਰੋਂ ਇਸ਼ਾਰਾ ਹੋ ਗਿਆ ਕਿ ਆਮ ਆਦਮੀ ਪਾਰਟੀ ਤੇ ਕਾਂਗਰਸ ਦਾ ਲੋਕ ਸਭਾ ਚੋਣਾਂ ਨੂੰ ਲੈ ਕੇ ਜ਼ਰੂਰ ਗੱਠਜੋੜ ਹੋਏਗਾ। ਸੰਕੇਤ ਵੀ ਮਿਲ ਗਏ ਨੇ, ਚੰਡੀਗੜ੍ਹ ਦੇ ਵਿੱਚ ਜੋ ਮੇਅਰ ਦੀ ਚੋਣ ਹੋਣੀ ਹੈ ਉਹਦੇ ਵਿੱਚ ਆਮ ਆਦਮੀ ਪਾਰਟੀ ਤੇ ਕਾਂਗਰਸ ਇਕੱਠੀਆਂ ਹੋ ਗਈਆਂ ਨੇ। ਕੀ ਲੱਗਦਾ ਕਿ ਪੰਜਾਬ ਦੀ ਸਿਆਸਤ ਬੜੀ ਉਲਝਣ ਤਾਣੀ ਵਾਲੀ ਰਹੇਗੀ ਆਉਣ ਵਾਲੇ ਦਿਨਾਂ 'ਚ?
ਦੇਖੋ, ਪੰਜਾਬ ਦੀ ਸਿਆਸਤ ਜਿਹੜੀ ਮੌਜੂਦਾ ਸਮੇਂ ਦੀ ਬਿਲਕੁਲ ਉਲਝਣ ਤਾਣੀ ਵਾਲੀ ਹੈ ਸਿਆਸਤ ਬਣਦੀ ਜਾ ਰਹੀ ਆ, ਔਰ ਜਿਹੜੀ ਇਹਨਾਂ ਦੀ ਸੱਤਾ ਦਾ ਸੀਟਾਂ ਦਾ ਗੱਠਜੋੜ ਆ ਉਹ ਬਿਲਕੁਲ ਲੱਗਦਾ ਹੈ ਵੀ ਉਹ ਤਕਰੀਬਨ ਅੰਦਰੋਂ ਗਤੀ ਹੋ ਚੁੱਕਿਆ ਹੈ। ਉਹ ਸਿਰਫ ਇੱਕ ਇੱਥੋਂ ਦੀ ਜਿਹੜੀ ਲੀਡਰਸ਼ਿਪ ਆ ਉਹਨੂੰ ਉਹਨੂੰ ਸਮਝਾਉਣ ਦੇ ਲਈ ਇਹਨੂੰ ਥੋੜ੍ਹਾ ਜਿਹਾ ਲਟਕਾ ਰਹੇ ਆ ਤੇ ਉਹਨਾਂ ਦੇ ਜਿਹੜੇ ਇੰਚਾਰਜ ਆ ਯਾਦਵ ਸਾਹਿਬ, ਉਹ ਕਹਿ ਰਹੇ ਆ ਵੀ ਮੈਂ ਸਾਰਾ ਕੁਝ ਜਾ ਕੇ ਹਾਈ ਕਮਾਂਡ ਨਾਲ ਗੱਲ ਕਰ ਦੂੰਗਾ। ਉਹ ਤਕਰੀਬਨ ਉਹ ਜਦੋਂ ਦਿੱਲੀ ਦੇ ਵਿੱਚ ਇਹਨਾਂ ਦਾ ਸੀਟਾਂ ਦਾ ਤਾਲਮੇਲ ਆ, ਜਿੱਥੇ ਆਪ ਦੀ ਸਰਕਾਰ ਆ, ਕਾਂਗਰਸ ਦੀ ਉੱਥੇ ਕੋਈ ਏਡੀ ਗੱਲ ਹੈ ਨਹੀਂ ਸੀਗੀ ਤੇ ਉੱਥੇ ਉੱਥੇ ਸੀਟ ਸ਼ੇਅਰਿੰਗ ਹੋ ਰਹੀ ਆ, ਤਾਂ ਇੱਥੇ ਨੈਚੁਰਲੀ ਇਹਨਾਂ ਦੀ ਸੀਟ ਸ਼ੇਅਰਿੰਗ ਹੋਏ ਜਾਣੀ ਆ ਤੇ ਉਸ ਤੋਂ ਬਗੈਰ ਇਹਨਾਂ ਕੋਲ ਚਾਰਾ ਵੀ ਕੋਈ ਨਹੀਂ। ਤੇ ਦੂਜੇ ਪਾਸੇ ਇੱਥੇ ਸਿਸਟਮ ਹੁਣ ਇਹੋ ਜਿਹਾ ਹੋ ਚੁੱਕਿਆ ਵੀ ਕੋਈ ਵੀ ਪਾਰਟੀ ਇੱਕ ਥੱਪੜ ਕੇ ਨਹੀਂ ਕਹਿ ਸਕਦੀ। ਬੇਸ਼ੱਕ ਕਹਿਣ ਨੂੰ ਸਾਰੇ ਹੀ ਕਹੀ ਜਾਂਦੇ ਆ ਵੀ ਤੇਰਾਂ ਅਸੀਂ ਲੈ ਜਾਂਗੇ, ਤੇਰਾਂ ਅਸੀਂ ਲੈ ਜਾਂਗੇ, ਤੇਰਾਂ ਅਸੀਂ ਲੈ ਜਾਂਗੇ।
ਪਰ ਤੇਰਾਂ ਤੇਰਾਂ ਵਾਲੀ ਜਿਹੜੀ ਕਹਾਣੀ ਹੈ ਨਹੀਂ, ਕਿਉਂਕਿ ਪੰਜਾਬ ਦੀ ਜਿਹੜੀ ਸਿਆਸਤ ਆ ਨਾ, ਪੰਜਾਬ ਦੇ ਲੋਕ ਸਾਰਿਆਂ ਤੋਂ ਤੰਗ ਆ। ਅਸਲ ਦੇ ਵਿੱਚ ਜੇ ਦੇਖਿਆ ਜਾਵੇ, ਜਿਹੜੀ ਆਪਾਂ ਜੇ ਐਨ ਫੀਲਡ ਤੇ ਗੱਲ ਕਰੀਏ ਨਾ, ਪੰਜਾਬ ਦੇ ਲੋਕ ਸਾਰਿਆਂ ਤੋਂ ਦੁਖੀ ਆ, ਕਿਉਂਕਿ ਪੰਜਾਬ ਦੇ ਲੋਕਾਂ ਨੂੰ ਇਨਸਾਫ ਨਹੀਂ ਮਿਲ ਰਿਹਾ। ਪੰਜਾਬ ਦੇ ਲੋਕ ਨਸ਼ਿਆਂ ਤੋਂ ਬਹੁਤ ਤੰਗ ਆ, ਨਸ਼ੇ ਨੂੰ ਕੋਈ ਕੰਟਰੋਲ ਨਹੀਂ ਕਰ ਰਿਹਾ, ਨਾ ਪਹਿਲੀ ਸਰਕਾਰ ਕਰ ਚੁੱਕੀ ਆ, ਨਾ ਹੁਣ ਦੀ ਕਰ ਚੁੱਕੀ ਆ। ਰਿਸ਼ਵਤ ਦੀ ਦਮ ਗਜੇ ਭਾਵੇਂ ਜੋ ਮਰਜ਼ੀ ਮਾਰੀ ਜਾਵੇ, ਪਰ ਰਿਸ਼ਵਤ ਲੈਣ ਦੇ ਤਰੀਕੇ ਬਦਲ ਜਾਂਦੇ ਆ, ਉਦਾਂ ਹੀ ਬਾਦਸਤੂਰ ਚੱਲਦੀ ਆ ਉਹ। ਸੋ ਇਹ ਤਾਂ ਬਿਲਕੁਲ ਇਹ ਗੱਲ ਸਹੀ ਆ, ਇਹਨਾਂ ਨੂੰ ਗੱਠਜੋੜ ਤੋਂ ਬਗੈਰ ਇਹਨਾਂ ਕੋਲ ਚਾਰਾ ਨਹੀਂ, ਤੇ ਗੱਠਜੋੜ ਇਹ ਗੱਠਜੋੜ ਇਹਨਾਂ ਨੇ ਕਰਨਾ ਹੀ ਕਰਨਾ। ਤੇ ਅਕਾਲੀ ਦਲ ਵੀ ਉਧਰ ਉਹਨਾਂ ਦਾ ਆਪਣਾ ਢੀਂਡਸੇ ਨਾਲ ਪਰ ਤੋਰ ਰਹੇ ਆ, ਉਧਰ ਉਹ ਵੀ ਪਤਾ ਨਹੀਂ ਬੀਜੇਪੀ ਨਾਲ ਕੀ ਹੋਣਾ ਕੀ ਨਹੀਂ ਹੋਣਾ, ਸਮਾਂ ਦੱਸੂਗਾ, ਕਿਉਂਕਿ ਉਹਨਾਂ ਤਾਂ ਬਹੁਤ ਹੀ ਕੁਝ ਸੁਧਾਰ ਕਰਨ ਦੀ ਲੋੜ ਆ, ਆਪਣੀ ਪੰਥਕ ਦਿੱਖ ਵੀ ਸੁਧਾਰਨ ਦੀ ਲੋੜ ਆ, ਪਰ ਉਹ ਪੈਰ ਪਰ ਤੇ ਗਲਤੀਆਂ ਕਰੀ ਜਾਣੇ, ਪਤਾ ਨਹੀਂ ਆਉਣ ਵਾਲਾ ਸਮਾਂ ਕੀ ਹੋਊਗਾ। ਪਰ ਲੋਕ ਪੰਜਾਬ ਦੇ ਅਣਖੀ ਲੋਕ ਆ, ਇਨਕਲਾਬੀ ਲੋਕ ਆ, ਇਹ ਸਾਰਾ ਕੁਝ ਜਾਣਦੇ ਆ ਵੀ ਕਿਹਨੇ ਸਾਡੇ ਨਾਲ ਕਿਆ ਕੀਤਾ। ਕੋਈ ਹੁਣ ਗੱਲਾਂ ਬਾਤਾਂ ਨਾਲ ਕੁਝ ਢਾਣ ਵਾਲਾ ਕੰਮ ਨਹੀਂ ਹੈਗਾ ਵੀ ਪਹਿਲਾਂ ਕਦੇ ਇੱਥੇ ਕਿਸਾਨਾਂ ਦੀ ਆਹ ਬਿੱਲਾਂ ਦੀ ਸਪੋਰਟ ਕਰ ਦਿਓ, ਫਿਰ ਬਾਅਦ ਦੇ ਵਿੱਚ ਵਿਰੋਧਤਾ ਕਰ ਦਿਓ, ਕਦੇ ਅੰਮ੍ਰਿਤਪਾਲ ਨੂੰ ਅੰਦਰ ਅੰਦਰ ਕਰਾਉਣ ਦੀ ਗੱਲ ਕਰ ਦਿਓ, ਬਾਅਦ ਚ ਉਹ ਜਦੋਂ ਗ੍ਰਿਫਤਾਰੀ ਹੋ ਜਾਵੇ ਫਿਰ ਉਹ ਗ੍ਰਿਫਤਾਰੀ ਦੀ ਵਿਰੋਧਤਾ ਦੀ ਗੱਲ ਕਰ ਜੋ। ਸੋ ਇਹ ਸਾਰੀਆਂ ਜਿਹੜੀਆਂ ਕਹਾਣੀਆਂ ਸਾਰੇ ਲੋਕਾਂ ਨੂੰ ਪਤਾ ਵੀ ਕਿਹੜਾ ਦਲ ਕੀ ਕਰ ਰਿਹਾ ਕਿਹੜਾ ਨਹੀਂ। ਇੱਥੇ ਕੋਈ ਪਤਾ ਨਹੀਂ ਕੋਈ ਨਵੀਂ ਨਵੀਂ ਧਿਰ ਵੀ ਮੋਰਚਾ ਮਾਰ ਜਾਵੇ, ਕੋਈ ਵੱਡੀ ਗੱਲ ਨਹੀਂ ਹੈ।
ਕਿ ਜਿਹੜੇ ਲੋਕ, ਮੈਨੂੰ ਲੱਗਦਾ ਕਿ ਲੋਕ ਜ਼ਿਆਦਾ ਸੁਚੇਤ ਨੇ ਪਾਰਟੀਆਂ ਨੂੰ, ਪਾਰਟੀਆਂ ਨੂੰ ਪਤਾ ਨਹੀਂ ਕਿ ਲੋਕ ਸਾਡੇ ਬਾਰੇ ਕੀ ਚਾਹੁੰਦੇ, ਪਰ ਲੋਕਾਂ ਨੂੰ ਜ਼ਰੂਰ ਪਤਾ ਕਿ ਪਾਰਟੀਆਂ ਬਾਰੇ ਉਹ ਲੋਕੀ ਕੀ ਚਾਹੁੰਦੇ ਨੇ ਤੇ ਆਪਣਾ ਰਿਜ਼ਲਟ ਚੰਗਾ ਦੇਣਗੇ।
ਬਿਲਕੁਲ ਸਹੀ ਹੈ ਤੁਸੀਂ। ਮੈਂ ਖੋਖਰ ਸਾਹਿਬ ਹੈਰਾਨ ਹੁੰਦਾ ਜਿਹੜਾ ਬੰਦਿਆਂ ਨੂੰ ਅਸੀਂ ਸੋਚਦੇ ਹਾਂ ਨਾ, ਇੱਕ ਆਮ ਮਜ਼ਦੂਰ ਤਬਕੇ ਨੂੰ, ਮਜ਼ਦੂਰ ਪੰਜਾਬ ਦੇ ਮਜ਼ਦੂਰ ਨੂੰ, ਤੇ ਉਹ ਵੀ ਪੂਰੀ ਤਰ੍ਹਾਂ ਸੁਚੇਤ ਆ। ਜਿਹਨੂੰ ਅਸੀਂ ਸੋਚਦੇ ਹਾਂ ਨਾ ਵੀ ਲੇਮੈਨ ਹੋਣਾ, ਇਹ ਤਾਂ ਸਾਰਾ ਦਿਨ ਕੰਮ ਕਰਦਾ, ਪਰ ਉਹਨੂੰ ਸਿਆਸਤ ਦੀ ਪੂਰੀ ਨੌਲੇਜ ਆ, ਤੇ ਬਿਲਕੁਲ ਉਹ ਲੋਕ ਸਾਰੇ ਕਨੀ ਨਿਗਾਹ ਰੱਖੀ ਬੈਠੇ ਆ ਵੀ ਕਰ ਕੀ ਰਹੇ ਆ, ਕਰ ਕੀ ਰਹੇ ਆ। ਤੇ ਉਹਨਾਂ ਲਈ ਵੀ ਮੈਨੂੰ ਐਂ ਲੱਗਦਾ ਵੀ ਉਹਨਾਂ ਨੂੰ ਵੀ ਇਸ ਵਾਰ ਵੋਟ ਪਾਉਣ ਲੱਗੇ ਬਹੁਤ ਵਾਰ ਆਪਣੇ ਦਿਮਾਗ ਤੋਂ ਬਹੁਤ ਜ਼ਿਆਦਾ ਬਰਡਨ ਦੇਣਾ ਪਊਗਾ। ਉਹ ਵੀ ਦੁਚਿੱਤੀ 'ਚ ਹੋਣਗੇ ਵੀ ਕਿਹਨੂੰ ਪਾਈਏ ਕਿਹਨੂੰ ਨਾ ਪਾਈਏ ਕਿਹਨੂੰ ਨਾ। ਕੋਈ ਕੋਈ ਇਹੋ ਜਿਹਾ ਕੰਮ ਨਹੀਂ ਕਰ ਰਿਹਾ ਜਿਹੜਾ ਕਿ ਕਾਫੀ ਅੱਗੇ ਵਧਿਆ ਹੋਵੇ ਵੀ ਰੇਸ ਦੇ ਵਿੱਚ ਅੱਗੇ ਜਾ ਰਹੇ ਹੋ। ਸਾਰੇ ਐਂ ਲੱਗਦਾ ਬਰਾਬਰ ਹੀ ਦੌੜ ਰਹੇ ਆ। ਹੁਣ ਬਾਜੀ ਕਿਹਨੇ ਮਾਰਨੀ ਹੈ ਕਿਹਨੇ, ਇਹ ਤਾਂ ਮੌਕਾ ਦੱਸੂਗਾ।
ਠੀਕ ਹੈ ਬਰਾੜ ਸਾਹਿਬ, ਬਹੁਤ ਬਹੁਤ ਧੰਨਵਾਦ।
ਤੁਹਾਡਾ ਵੀ ਬਹੁਤ ਬਹੁਤ ਸ਼ੁਕਰੀਆ ਜੀ।